ਹੁਣ A I ਦਾ ਨਾਮ ਤਾਂ ਅਸੀਂ ਬਹੁਤ ਸੁਣਿਆ, ਅੱਜ ਕੱਲ੍ਹ ਅਸੀਂ ਉਸ ਨੂੰ ਯੂਜ਼ ਵੀ ਬਹੁਤ ਕਰ ਰਹੇ ਹਾਂ, ਬਟ ਆਖਿਰਕਾਰ A I the history ਕੀ ਰਹੀ ਹੈ, ਕਿਵੇਂ ਇਹ ਸਟਾਰਟ ਹੋਇਆ ਸਾਰਾ ਕੁਝ ਤੇ ਅੱਜ ਕਿਵੇਂ ਇੰਨੇ ਐਡਵਾਂਸ ਲੈਵਲ ਤੱਕ ਪਹੁੰਚਿਆ, ਅੱਜ ਅਸੀਂ ਉਸ ਦੀ ਡਿਸਕਸ਼ਨ ਕਰਾਂਗੇ। ਤਾਂ A I ਦੀ ਜੋ ਸ਼ੁਰੂਆਤ ਹੁੰਦੀ ਹੈ, ਸਭ ਤੋਂ ਮੇਨ ਪੁਆਇੰਟ, ਸਟਾਰਟਿੰਗ ਪੁਆਇੰਟ ਉਹਦਾ ਮੰਨਿਆ ਜਾਂਦਾ ਹੈ ਨਾਈਨਟੀਨ ਫਿਫਟੀਜ਼, ਜਿਸ ਵਿੱਚ ਇੱਕ ਸਾਇੰਟਿਸਟ ਜਿਸ ਦਾ ਨੇਮ ਸੀ ਐਲਨ ਟਿਊਰਿੰਗ, ਉਹਨੇ ਇੱਕ ਰਿਸਰਚ ਪੇਪਰ ਦਿੱਤਾ। ਉਸ ਰਿਸਰਚ ਪੇਪਰ ਦੇ ਵਿੱਚ ਉਹਨੇ ਇਹ ਗੱਲ ਕਹੀ ਕਿ ਮਸ਼ੀਨਾਂ ਵੀ ਸੋਚ ਸਕਦੀਆਂ ਨੇ। ਉਸਨੇ ਇਸ ਗੱਲ ਦੀ ਇੱਕ ਥਿਓਰੈਟੀਕਲ ਫਾਊਂਡੇਸ਼ਨ ਰੱਖੀ, ਫਿਲਾਸਫੀਕਲ ਫਾਊਂਡੇਸ਼ਨ ਰੱਖੀ। ਤਾਂ ਇਸ ਦੇ ਵਿੱਚ ਉਹਨੇ ਇੱਕ ਟੈਸਟ ਦਿੱਤਾ ਜਿਹਦਾ ਅੱਜਕੱਲ੍ਹ ਅਸੀਂ ਨਾਮ ਕਹਿੰਦੇ ਹਾਂ ਟਿਊਰਿੰਗ ਟੈਸਟ। ਤਾਂ ਟਿਊਰਿੰਗ ਟੈਸਟ ਦੇ ਵਿੱਚ ਉਹਨੇ ਕਿਹਾ ਕਿ ਸਪੋਜ਼ ਕਰੋ ਕਿ ਤਿੰਨ ਜਣੇ ਬੈਠੇ ਨੇ, ਅਲੱਗ-ਅਲੱਗ ਸੈਕਸ਼ਨ ਹੈ, ਉਹਨਾਂ ਦੇ ਵਿਚਾਲੇ ਕੁਝ ਤੁਸੀਂ ਫਿਜ਼ੀਕਲੀ ਰੱਖਿਆ ਹੋਇਆ ਕਿ ਇੱਕ ਦੂਜੇ ਨੂੰ ਦੇਖ ਨਹੀਂ ਸਕਦੇ। ਵਿਚਾਲੇ ਅਸੀਂ ਇੱਕ ਇਨਸਾਨ ਬਿਠਾਇਆ, ਲੈਫਟ ਸਾਈਡ ਤੇ ਸਪੋਜ਼ ਕਰੋ ਅਸੀਂ ਇੱਕ ਕੰਪਿਊਟਰ ਹੈ ਬਿਠਾਤਾ, ਰਾਈਟ ਸਾਈਡ ਤੇ ਵੀ ਇੱਕ ਇਨਸਾਨ ਹੈ। ਤਾਂ ਜੋ ਵਿੱਚ ਵਾਲਾ ਇਨਸਾਨ ਹੈ, ਉਹ ਆਪਦੇ ਆਸ-ਪਾਸ ਬੈਠੇ ਹੋਏ ਕੰਪਿਊਟਰ ਤੇ ਇਨਸਾਨ ਨੂੰ ਸੇਮ ਕੁਐਸਚਨਸ ਪੁੱਛੂਗਾ ਤੇ ਫਿਰ ਉਹਨਾਂ ਦੇ ਆਨਸਰ ਸੁਣੂਗਾ। ਹੁਣ ਜਿਹੜੇ ਉਹਨੇ ਆਨਸਰ ਸੁਣਿਆ, ਉਸ ਬੇਸ ਤੇ ਉਹਨੇ ਜੱਜ ਕਰਨਾ ਹੈ ਕਿ ਇਹ ਆਨਸਰ ਕੰਪਿਊਟਰ ਨੇ ਦਿੱਤਾ ਹੈ ਜਾਂ ਇਹ ਆਨਸਰ ਇੱਕ ਇਨਸਾਨ ਨੇ ਦਿੱਤਾ ਹੈ। ਜੇਕਰ ਉਸ ਵਿੱਚ ਬੈਠੇ ਇਨਸਾਨ ਨੂੰ ਇਹ ਲੱਗਦਾ ਹੈ ਕਿ ਜੋ ਆਨਸਰਸ ਕੰਪਿਊਟਰ ਨੇ ਦਿੱਤੇ ਹੈ ਕਿ ਉਹ ਪੰਜਾਹ ਜਾਂ ਪੰਜਾਹ ਪਰਸੈਂਟ ਤੋਂ ਵੱਧ ਆਨਸਰਸ ਉਹਨੂੰ ਲੱਗਦਾ ਕਿ ਉਹ ਐਕਚੁਅਲ ਦੇ ਵਿੱਚ ਇੱਕ ਇਨਸਾਨ ਨੇ ਦਿੱਤੇ ਹੈ, ਤਾਂ ਇਹਦਾ ਮਤਲਬ ਕਿ ਉਹ Artificial Intelligence ਯੂਜ਼ ਕਰ ਰਿਹਾ ਹੈ। ਤਾਂ ਇਹ ਉਹਦੇ ਟੈਸਟ ਦਾ ਬੇਸਿਸ ਸੀ, ਤਾਂ ਇਹ ਉਹਦੇ ਟੈਸਟ ਦੀ ਥਿਊਰੀ ਸੀ ਜਿਸ ਦੇ ਬੇਸ ਤੇ ਅੱਗੇ Artificial Intelligence ਬਾਰੇ ਡਿਸਕਸ਼ਨ ਹੋਣ ਲੱਗੀ। ਤਾਂ ਹੁਣ ਅੱਗੇ ਅਸੀਂ ਚੱਲਦੇ ਹਾਂ ਉੱਨੀ ਸੌ ਛਪੰਜਾ ਦੇ ਵਿੱਚ। ਉੱਨੀ ਸੌ ਛਪੰਜਾ ਦੇ ਵਿੱਚ ਇੱਕ ਹੋਈ ਡਾਰਟਮਾਊਥ ਵਰਕਸ਼ਾਪ। ਇਹ ਵਰਕਸ਼ਾਪ ਜਿਹੜੀ ਸੀਗੀ, ਇਹ ਡਾਰਟਮਾਊਥ ਕਾਲਜ ਦੇ ਵਿੱਚ ਹੋਈ, ਜੋ ਜਿਸ ਦੇ ਵਿੱਚ ਕੁਝ ਸਾਇੰਟਿਸਟ, ਕੁਝ ਰਿਸਰਚਰਸ ਇਕੱਠੇ ਹੋਏ, ਜਿਨ੍ਹਾਂ ਦਾ ਮੋਟਿਵ ਸੀਗਾ ਇਸ ਟੌਪਿਕ ਤੇ ਡਿਸਕਸ਼ਨ ਕਰਨਾ। ਅਤੇ ਇਹ ਟੌਪਿਕ ਪੂਰਾ ਹਫਤਾ ਡਿਸਕਸ ਹੋਇਆ ਤੇ ਇੱਥੇ ਜਿਹੜੀ ਮੇਨ ਟਰਮ ਸੀ Artificial Intelligence, ਉਹ ਕੋਇਨ ਹੋਈ ਅਤੇ ਉਹ ਮੇਨ ਟਰਮ ਦਿੱਤੀ ਜੌਨ ਮੈਕਾਰਥੀ ਨੇ, ਜੋ ਕਿ ਇਸ ਡਿਸਕਸ਼ਨ ਦਾ ਹਿੱਸਾ ਸਨ। ਅਤੇ ਇਸ ਵਰਕਸ਼ਾਪ ਤੋਂ ਬਾਅਦ ਹੀ ਜੋ A I ਹੈ ਉਹਨੂੰ ਅਕੈਡਮਿਕਲੀ ਜਾਣਿਆ ਗਿਆ ਅਤੇ ਇਹਦੇ ਤੇ ਹੋਰ ਰਿਸਰਚ ਸ਼ੁਰੂ ਹੋਈ। ਹੁਣ ਇਸ ਤੋਂ ਬਾਅਦ ਕੁਝ ਛੋਟੇ-ਛੋਟੇ ਸਕਸੈਸ ਵੀ ਆਏ ਅਤੇ ਕੁਝ ਥੋੜੇ-ਥੋੜੇ ਫੇਲੀਅਰਸ ਵੀ ਆਏ। ਤਾਂ ਇਸ ਤੋਂ ਬਾਅਦ ਜਿਹੜੀ ਮੇਨ ਇਵੈਂਟ ਕਹੀ ਜਾਂਦੀ ਹੈ, ਉਹ ਹੈਗੀ ਹੈ A I winters. A I winters ਦੇ ਵਿੱਚ ਕੀ ਹੋਇਆ? ਕੁਝ ਐਵੇਂ ਦੇ ਫੇਲੀਅਰਸ ਆਏ ਜਿਸ ਕਰਕੇ A I related research the funding ਕੱਟੀ ਗਈ। ਇੱਕ ਤਾਂ ਇਹ ਇਸ਼ੂ ਸੀ। ਇਹਦਾ ਮੇਨ ਕਾਰਨ ਇਹ ਸੀ ਕਿ ਜਿਹੜੇ ਕੰਪਿਊਟਰ ਸੀ ਉਹ ਹਲੇ ਇੰਨੇ ਜ਼ਿਆਦਾ ਡਿਵੈਲਪ ਨਹੀਂ ਹੋਏ ਸੀ, ਉਹਨਾਂ ਕੋਲ ਇੰਨੀ ਜ਼ਿਆਦਾ ਮੈਮਰੀ ਨਹੀਂ ਸੀ ਕਿ A I ਤੇ ਬੈਟਰ ਕੰਮ ਕੀਤਾ ਜਾ ਸਕੇ। ਬਟ ਫਿਰ ਵੀ ਕੁਛ ਨਾ ਕੁਛ ਕੰਮ ਚੱਲਦਾ ਰਿਹਾ। ਫਿਰ ਉੱਨੀ ਸੌ ਛਿਆਸੀ ਦੇ ਵਿੱਚ ਇੱਕ ਪੇਪਰ ਪਬਲਿਸ਼ ਹੋਇਆ ਜਿਸ ਦੇ ਵਿੱਚ ਬੈਕ ਪ੍ਰੋਪੇਗੇਸ਼ਨ ਐਲਗੋਰਿਦਮ ਨੂੰ ਰੀਇੰਟਰੋਡਿਊਸ ਕੀਤਾ ਗਿਆ। ਜ਼ਿਆਦਾ ਡਿਟੇਲ ਦੇ ਵਿੱਚ ਨਾ ਜਾਂਦੇ ਹੋਏ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ ਕਿ ਇਹ ਐਲਗੋਰਿਦਮ ਯੂਜ਼ ਹੁੰਦੀ ਹੈ ਮਲਟੀ ਲੇਅਰਡ ਨਿਊਰਲ ਨੈਟਵਰਕਸ ਨੂੰ ਟ੍ਰੇਨ ਕਰਨ ਲਈ, ਜੋ ਕਿ ਅੱਗੇ ਫਰਦਰ ਹੈਲਪ ਕਰਦੇ ਨੇ ਡੀਪ ਲਰਨਿੰਗ ਦੇ ਵਿੱਚ। ਤੇ ਇਹ ਇੱਕ ਕਾਫੀ ਗਰਾਊਂਡ ਬ੍ਰੇਕਿੰਗ ਗੱਲ ਆ ਗਈ ਸੀ, ਇੱਕ ਬ੍ਰੇਕ ਥਰੂ ਆ ਗਿਆ ਸੀ ਜਿਸ ਦੇ ਨਾਲ ਅੱਗੇ ਰਿਸਰਚ ਹੋਰ ਕੰਟੀਨਿਊ ਹੋਈ। ਆਖਿਰਕਾਰ ਡੀਪ ਲਰਨਿੰਗ ਕੀ ਹੈ?
ਜਾਂ ਜੋ ਵੀ ਅਸੀਂ ਮਲਟੀ ਨਿਊਰਲ ਸਟੱਫ ਦੀ ਗੱਲ ਕਰ ਰਹੇ ਹਾਂ, ਇਹ ਸਾਰਿਆਂ ਤੇ ਇੱਕ ਸਪੈਸੀਫਿਕਲੀ ਅਲੱਗ ਵੀਡੀਓ ਬਣਾਈ ਗਈ ਹੈ, ਤਾਂ ਕਿ ਤੁਸੀਂ ਸਪੈਸੀਫਿਕਲੀ ਉਸ ਵੀਡੀਓ 'ਚ ਜਾ ਕੇ ਜੋ ਵੀ ਟੈਕਨੀਕਲ ਪਾਰਟ ਸਮਝਣਾ ਚਾਹੁੰਦੇ ਹੋ, ਸਮਝ ਸਕਦੇ ਹੋ। ਫਿਰ ਇਸ ਤੋਂ ਬਾਅਦ ਉੱਨੀ ਸੌ ਸਤਾਸੀ ਦੇ ਦੌਰਾਨ ਦੁਬਾਰਾ ਸੈਕਿੰਡ A I winter ਆਈ, ਜਿਸ ਦੇ ਵਿੱਚ ਕੀ ਸੀ ਕਿ ਕਾਸਟ ਬਹੁਤ ਜ਼ਿਆਦਾ ਸੀ, ਸਟਿਲ ਕੁਝ ਲਿਮਿਟੇਸ਼ਨ ਸੀ, ਜਿਸ ਕਰਕੇ A I ਤੇ ਇੰਨਾ ਕੰਮ ਨਹੀਂ ਹੋ ਸਕਿਆ। ਪਰ ਫਿਰ ਵੀ ਚਲਦੇ ਚਲਾਉਂਦੇ ਉੱਨੀ ਸੌ ਸਤਾਨਵੇਂ ਦੇ ਵਿੱਚ I B M ਨਾਮ ਦੀ ਕੰਪਨੀ ਨੇ ਇੱਕ ਚੈਸ ਪਲੇਇੰਗ ਸੁਪਰ ਕੰਪਿਊਟਰ ਬਣਾਇਆ, ਜਿਸ ਦਾ ਨਾਮ ਸੀ ਡੀਪ ਬਲੂ, ਅਤੇ ਉਸਨੇ ਵਰਲਡ ਚੈਸ ਚੈਂਪੀਅਨ ਗੈਰੀ ਕੈਸਪਰੋਵ ਨੂੰ ਚੈਸ ਦੇ ਵਿੱਚ ਹਰਾਤਾ। ਅਤੇ ਇੱਕ ਕਾਫੀ ਇੰਪੋਰਟੈਂਟ ਪੜਾਅ ਆ ਗਿਆ, because ਪਹਿਲੀ ਵਾਰ ਇੱਕ ਸੁਪਰ ਕੰਪਿਊਟਰ ਨੇ ਇੱਕ ਇਨਸਾਨ ਨੂੰ ਹਰਾਇਆ, ਤੇ ਜਿੱਥੋਂ ਫਿਰ ਅੱਗੇ ਰਿਸਰਚ ਹੋਰ ਵੱਧਦੀ ਗਈ। ਫਿਰ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਦਸ ਦੇ ਆਸ-ਪਾਸ ਮਸ਼ੀਨ ਲਰਨਿੰਗ ਤੇ ਡੀਪ ਲਰਨਿੰਗ ਦੇ ਕਨਸੈਪਟ ਬਹੁਤ ਜ਼ਿਆਦਾ ਅੱਗੇ ਵੱਧ ਗਏ। ਇਹਨਾਂ ਵਿੱਚ ਬਹੁਤ ਜ਼ਿਆਦਾ ਰਿਸਰਚ ਹੋਈ, ਜਿਸ ਨੇ A I ਦੇ ਨੈਕਸਟ ਲੈਵਲ ਨੂੰ ਲਿਜਾਣ ਤੇ ਜਾਂ A I the advancement ਦੇ ਵਿੱਚ ਬਹੁਤ ਹੈਲਪ ਕੀਤੀ। ਜਿਵੇਂ ਕਿ ਦੋ ਹਜ਼ਾਰ ਦੋ ਦੇ ਵਿੱਚ ਇੱਕ ਰੋਬੋਟਿਕ ਵੈਕਿਊਮ ਰਿਲੀਜ਼ ਹੋਇਆ ਰੂਮਬਾ, ਜੋ ਕਿ ਤੁਹਾਡੇ ਘਰ ਨੂੰ ਸਾਫ਼ ਕਰਦਾ ਸੀ ਬਿਨਾਂ ਕਿਸੇ ਚੀਜ਼ ਦੇ ਵਿੱਚ ਵੱਜੇ। ਉਹਦੇ ਵਿੱਚ ਇਸ ਟਾਈਪ ਦੀ Artificial Intelligence ਯੂਜ਼ ਕੀਤੀ ਗਈ, ਜੋ ਕਿ ਲੋਕਾਂ ਨੂੰ ਬਹੁਤ ਪਸੰਦ ਆਇਆ ਤੇ ਬਹੁਤ ਲੋਕਾਂ ਨੇ ਯੂਜ਼ ਕੀਤਾ। ਇਸ ਟਾਈਪ ਦੀਆਂ ਡਿਵਾਈਸਿਸ ਅੱਜ ਕੱਲ੍ਹ ਵੀ ਮਾਰਕੀਟ ਦੇ ਵਿੱਚ ਅਵੇਲੇਬਲ ਨੇ। ਇਸ ਤੋਂ ਇਲਾਵਾ ਦੋ ਹਜ਼ਾਰ ਗਿਆਰਾਂ ਦੇ ਆਸ-ਪਾਸ ਵੌਇਸ ਅਸਿਸਟੈਂਟ ਆਉਣੇ ਸ਼ੁਰੂ ਹੋ ਗਏ, ਜਿਵੇਂ ਕਿ ਸੀਰੀ, ਅਲੈਕਸਾ, ਜੋ ਕਿ ਅਸੀਂ ਹੁਣ ਵੀ ਯੂਜ਼ ਕਰਦੇ ਹਾਂ ਕਾਲਿੰਗ ਦੇ ਲਈ, ਗੂਗਲ ਸਰਚ ਦੇ ਲਈ ਅਤੇ ਹੋਰ ਬਹੁਤ ਚੀਜ਼ਾਂ ਦੇ ਲਈ। ਇਸ ਤੋਂ ਬਾਅਦ ਅੱਗੇ ਲੈਂਗੁਏਜ ਲਰਨਿੰਗ ਮਾਡਲਸ ਵੀ ਇੰਟਰੋਡਿਊਸ ਹੋਏ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ A I use ਕਰਕੇ ਗੂਗਲ ਨੇ ਬਣਾਇਆ ਸੀ ਅਲਫਾਗੋ, ਜੋ ਕਿ ਸਪੈਸੀਫਿਕਲੀ ਕੰਮ ਕਰਦਾ ਸੀ ਕੰਪਲੈਕਸ ਬੋਰਡ ਗੇਮ ਖੇਡਣ ਦੇ ਵਿੱਚ, ਜਿਸ ਦਾ ਨਾਮ ਹੈ ਗੋ, ਅਤੇ ਉਸਨੇ ਇਸ ਦੇ ਵਿੱਚ ਹਰਾਇਆ ਲੀ ਸੈਡੋਲ ਨੂੰ। ਅਤੇ ਅਲਫਾਗੋ ਨੂੰ ਡੀਪ ਨਿਊਰਲ ਨੈਟਵਰਕਸ ਦੇ ਨਾਲ ਅਤੇ ਐਡਵਾਂਸ ਐਲਗੋਰਿਦਮਸ ਦੇ ਨਾਲ ਬਣਾਇਆ ਗਿਆ ਸੀ। ਇਸ ਤੋਂ ਬਾਅਦ ਜੇਕਰ ਅਸੀਂ ਦੋ ਹਜ਼ਾਰ ਵੀਹ ਤੇ ਹੁਣ ਵਾਲੇ ਕੁਝ ਸਾਲਾਂ ਦੀ ਗੱਲ ਕਰਦੇ ਹਾਂ, ਤਾਂ ਦੋ ਹਜ਼ਾਰ ਵੀਹ ਦੇ ਵਿੱਚ ChatGPT three release ਹੋਇਆ। ChatGPT ਤੇ ਆਉਣ ਤੋਂ ਬਾਅਦ ਬਹੁਤ ਸਾਰਾ ਕੁਝ ਬਦਲ ਗਿਆ। ਇਹ ਇੱਕ L L M ਹੈ, ਲਾਰਜ ਲੈਂਗੁਏਜ ਮਾਡਲ। ਹੁਣ ਜੋ ChatGPT ਹੈ, ਉਹ ਹਿਊਮਨਸ ਦੀ ਤਰ੍ਹਾਂ ਟੈਕਸਟ ਜਨਰੇਟ ਕਰ ਸਕਦਾ ਸੀ, ਕੋਡ ਲਿਖ ਸਕਦਾ ਸੀ ਅਤੇ ਕ੍ਰੀਏਟਿਵਲੀ ਵੀ ਲਿਖ ਸਕਦਾ ਸੀ। ਤੁਸੀਂ ਗਾਣੇ ਲਿਖਵਾ ਲਓ, ਕੁਝ ਵੀ ਕਰ ਲਓ। ਅੱਗੇ ਅੱਗੇ ਜਾ ਕੇ ਇਹਦੇ ਵਿੱਚ ਹੋਰ ਫੀਚਰਸ ਐਡ ਹੁੰਦੇ ਗਏ, ਜਿਵੇਂ ਕਿ ਤੁਸੀਂ ਇਮੇਜਿਸ ਬਣਵਾ ਸਕਦੇ ਹੋ, ਤੁਸੀਂ ਆਡੀਓ ਦੇ ਰਾਹੀਂ ਗੱਲ ਕਰ ਸਕਦੇ ਹੋ, ਲਾਈਵ ਉਹਦੇ ਨਾਲ ਚੈਟ ਕਰ ਸਕਦੇ ਹੋ ਅਤੇ ਹੋਰ ਬਹੁਤ ਕੁਝ। ਇਸੇ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ChatGPT ਇੱਕ ਵਾਇਰਲ ਸੈਂਸੇਸ਼ਨ ਬਣ ਗਿਆ। ਜਿਹੜਾ ਉਹਦਾ ChatGPT ਤਿੰਨ ਪੁਆਇੰਟ ਪੰਜ ਮਾਡਲ ਸੀ, ਉਹ ਬਹੁਤ ਜ਼ਿਆਦਾ ਪਪੂਲਰ ਹੋਇਆ। ਫਿਰ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ChatGPT ਦੇ ਨਾਲ ਨਾਲ ਹੋਰ ਬਹੁਤ ਸਾਰੇ ਮਾਡਲਸ ਮਾਰਕੀਟ ਦੇ ਵਿੱਚ ਆਏ, ਜਿਵੇਂ ਕਿ Google ਵੱਲੋਂ ਆਇਆ Bard A I, ਜਾਂ ਜਿਹਨੂੰ ਹੁਣ ਅਸੀਂ Gemini ਬੋਲਦੇ ਹਾਂ। ਇਸ ਤੋਂ ਇਲਾਵਾ Microsoft ਨੇ ਆਪਣਾ Copilot ਕੱਢਿਆ, ਜਾਂ ਅੱਜ ਕੱਲ੍ਹ ਤੁਹਾਨੂੰ ਮਾਰਕੀਟ ਦੇ ਵਿੱਚ ਹੋਰ ਬਹੁਤ ਸਾਰੇ A I models ਮਿਲ ਜਾਣਗੇ। ਅਤੇ ਇਸ ਦੇ ਨਾਲ ਇੱਕੋ ਦਮ ਹੀ ਬਹੁਤ ਜ਼ਿਆਦਾ ਟੈਕਨੋਲੋਜੀ ਇੰਡਸਟਰੀ ਦੇ ਵਿੱਚ ਚੇਂਜ ਆਇਆ।
ਕਿਉਂਕਿ ਹੁਣ ਬਹੁਤ ਸਾਰੇ ਕੰਮ ਨੇ ਜੋ ਸਾਨੂੰ ਕਰਨ 'ਚ ਬਹੁਤ ਟਾਈਮ ਲੱਗਦਾ ਸੀ, ਚਾਹੇ ਉਹ ਲਿਖਣਾ ਸੀ ਜਾਂ ਕੋਈ ਇਮੇਜ ਬਣਾਉਣਾ ਸੀ, ਕੁਛ ਵੀ ਕਰਨਾ ਸੀ। ਹੁਣ ਸਾਨੂੰ ਜਸਟ ਇੱਕ ਵਧੀਆ ਇਮੈਜੀਨੇਸ਼ਨ ਦੀ ਜ਼ਰੂਰਤ ਹੈ ਤੇ ਅਸੀਂ ਬਹੁਤ ਸਾਰਾ ਕੁਛ ਹੁਣ A I ਤੋਂ ਕਰਵਾ ਸਕਦੇ ਹਾਂ। ਹਾਂ, ਕੁਛ ਜੌਬਸ ਵੀ ਨੇ ਜੋ ਈਵਨ ਕਿ ਇਸ ਚੀਜ਼ ਕਰਕੇ ਘਟਣ ਵੀ ਲੱਗ ਗਈਆਂ, ਬਟ ਹੋਰ ਬਹੁਤ ਸਾਰੀਆਂ ਨਵੀਆਂ ਜੌਬਸ ਵੀ ਆ ਗਈਆਂ। A I ਨੇ ਸਾਡਾ ਬਹੁਤ ਸਾਰਾ ਕੰਮ ਘਟਾਤਾ, ਕਿਉਂਕਿ ਜੋ ਕੰਮ ਸਾਨੂੰ ਕਰਨ 'ਤੇ ਜੋ ਆਮ ਜਿਹਾ ਕੰਮ ਸਾਨੂੰ ਕਰਨ 'ਤੇ ਸਪੈਸੀਫਿਕਲੀ ਕੁਛ ਬੰਦੇ ਲੱਗਦੇ ਆ ਜਾਂ ਸਾਨੂੰ ਆਪਣੇ ਘੰਟੇ ਦੋ ਘੰਟੇ ਲਾਉਣੇ ਪੈਂਦੇ ਆ, ਉਹ ਸਾਨੂੰ ਚੈਟ ਜੀ ਪੀ ਟੀ, ਜੈਮਿਨਾਈ ਵਰਗੇ ਮਾਡਲ, ਪਰਪਲੈਕਸਿਟੀ ਵਰਗੇ ਮਾਡਲ ਕੁਛ ਕੁ ਮਿੰਟਾਂ ਦੇ ਵਿੱਚ ਕਰਕੇ ਦੇ ਦਿੰਦੇ ਨੇ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਅੱਗੇ ਜਾ ਕੇ ਹੋਰ ਇਹਨਾਂ ਮਾਡਲਸ ਕੀ ਕੀ ਐਡਵਾਂਸਮੈਂਟ ਆਉਂਦੀ ਹੈ ਤੇ ਉਹ ਕਿਸ ਤਰੀਕੇ ਨਾਲ ਸਾਡੇ ਲਈ ਫਾਇਦੇਮੰਦ ਹੈ ਜਾਂ ਨਹੀਂ ਹੈ। ਜੇ ਤੁਹਾਨੂੰ ਸਾਡਾ ਅੱਜ ਦਾ ਕੰਟੈਂਟ ਚੰਗਾ ਲੱਗਿਆ ਤਾਂ ਜ਼ਰੂਰ ਫੋਲੋ ਕਰੋ। ਆਉਣ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਇਹ ਟੌਪਿਕਸ ਨੂੰ ਹੋਰ ਵੀ ਡਿਟੇਲ ਦੇ ਵਿੱਚ ਗੱਲ ਕਰਾਂਗੇ।